ਸੁੱਖੀ ਜੀ, ਕੀ ਹਾਲ ਹੈ?
ਠੀਕ ਹੈ ਜੀ।
ਭਗਵੰਤ ਮਾਨ ਜੀ ਨੇ ਰਾਤ ਬੜਾ ਤਿੱਖਾ ਬਿਆਨ ਦਿੱਤਾ ਜੀ।
ਕਾਹਦੇ ਬਾਰੇ ਜੀ?
ਕਿਸਾਨ ਯੂਨੀਅਨ ਬਾਰੇ।
ਕੀ ਕੀ ਬਿਆਨ ਦਿੱਤਾ ਜੀ?
ਉਹ ਕਹਿੰਦੇ ਜੀ ਵੀ ਕਿਸਾਨ ਯੂਨੀਅਨਾਂ ਵਪਾਰ ਦੀਆਂ ਦੁਕਾਨਾਂ ਨੇ, ਇਹਨਾਂ ਨੇ ਆਪਣੇ ਨਿੱਜੀ ਹਿੱਤਾਂ ਦੇ ਲਈ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ ਤੇ ਲੁੱਟ-ਲੁੱਟ ਕੇ ਆਪਦੀਆਂ ਜਾਇਦਾਦਾਂ ਬਣਾ ਲਈਆਂ।
ਅੱਛਾ ਜੀ। ਠੀਕ ਹੈ ਜੀ।
ਕਿਸੇ ਦੇ ਹਸਪਤਾਲਾਂ 'ਚ ਹਿੱਸੇ ਨੇ, ਸ਼ੈਲਰਾਂ 'ਚ ਹਿੱਸੇ ਨੇ, ਕਿਸੇ ਦੇ ਆਪਣੇ ਪੈਲਸ ਨੇ, ਕਿਸੇ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਨੇ।
ਠੀਕ ਹੈ ਜੀ।
ਵੀ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ।
ਅੱਛਾ ਜੀ।
ਜੇ ਇਹ ਕਿਸਾਨੀ ਦੇ ਮੁੱਦੇ ਤੇ ਕਿਸੇ ਤੇ ਬਹਿਸ ਕਰਨੀਆਂ ਚਾਹੁੰਦੀਆਂ ਨੇ ਤਾਂ ਮੈਂ ਸਦਾ ਇਹਨਾਂ ਨਾਲ ਤਿਆਰ ਹਾਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਹੁਣ ਯੂਨੀਅਨਾਂ ਵੀ ਨੇ ਤੇ ਰਾਜਨੇਤਾ ਵੀ ਨੇ।
ਹੂੰ ਹੂੰ
ਫਿਰ ਰਾਜਨੇਤਾ ਕਿਹੜਾ ਯੂਨੀਅਨਾਂ ਨਾਲੋਂ ਘੱਟ ਨੇ ਜੀ?
ਹੂੰ
ਹੁਣ ਕੋਈ ਵੀ ਰਾਜਨੇਤਾ ਤੁਸੀਂ ਜਿਹੜੇ ਨਵੇਂ ਬਣੇ ਨੇ ਜਾਂ ਪੁਰਾਣੇ ਨੇ, ਉਹ ਆਏ ਤਾਂ ਇੱਥੋਂ ਆਪਣੇ ਛੋਟੇ ਘਰਾਂ ਤੋਂ ਹੀ ਸੀ ਸਾਰੇ।
ਹੂੰ ਹੂੰ
ਹੁਣ ਉਹਨਾਂ ਦੀ ਜ਼ਮੀਨ ਜਾਇਦਾਦ ਉਹਨਾਂ ਦੀ ਵੀ ਦੇਖ ਲਓ ਜੀ ਫਿਰ ਕੀ ਆ। ਕਿੱਡੇ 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 ਬਿਜ਼ਨਸ ਨੇ ਉਹਨਾਂ ਦੇ।
ਯਾਨੀ ਤੁਹਾਡਾ ਕਹਿ
ਉਹ ਵੀ ਆਪਦਾ ਕੰਮ ਕਰ ਰਹੇ ਨੇ, ਰਾਜਨੀਤੀ ਕਰ ਰਹੇ ਨੇ।
ਯਾਨੀ ਤੁਹਾਡਾ ਹਾਂਜੀ
ਤੇ ਇਹ ਵੀ ਹੁਣ ਚਲੋ ਆਪਾਂ ਕਿਸੇ ਬਾਰੇ ਕੁਝ ਕਹਿ ਤਾਂ ਸਕਦੇ ਨਹੀਂ, ਪਰ ਆਵਾਜ਼ ਤਾਂ ਇੱਕ ਦੂਜੇ ਲਈ ਚੱਕਦੇ ਨੇ।
ਹੂੰ
ਜੇ ਆਪਾਂ ਨੂੰ ਕੋਈ ਪ੍ਰੋਬਲਮ ਆ, ਆਪਣੀ ਆਵਾਜ਼ ਫਿਰ ਕੌਣ ਚੱਕੂ ਕੱਲ੍ਹ ਨੂੰ?
ਯਾਨੀ ਕਿਸਾਨ ਯੂਨੀਅਨਾਂ ਜਿਹੜੀਆਂ ਆਵਾਜ਼ ਚੱਕਦੀਆਂ ਨੇ ਲੋਕਾਂ ਦੀ, ਤੇ ਬਾਕੀ ਤੁਹਾਡਾ ਕਹਿਣਾ ਕਿ ਜਿਹੜੇ ਜਿਹੜੇ ਰਾਜਨੀਤਿਕ ਨਵੇਂ ਆਏ ਸੀਗੇ ਵੀ ਉਹ ਵੀ ਤਾਂ ਗੰਗਾ 'ਚ
ਹਾਂਜੀ। ਹਾਂਜੀ ਹਾਂਜੀ। ਨਵੇਂ ਨਹੀਂ ਮੈਂ ਕਹਿੰਦਾ, ਮੈਂ ਨਵੇਂ ਵੀ ਕਹਿਣਾ, ਪੁਰਾਣੇ ਵੀ ਕਹਿਣਾ, ਜਿਹੜੇ ਵੀ ਸੀਗੇ, ਜਿੰਨਾ ਵੀ ਰਾਜਨੇਤਾ ਆਏ ਨੇ, ਥੱਲੇ ਹੀ ਉੱਠ ਕੇ ਗਏ ਨੇ ਸਾਰੇ।
ਵੀ ਜਿਹੜੀ ਹਾਂ ਵੀ ਜਿੰਨੇ ਵੀ ਰਾਜਨੇਤਾ ਨੇ ਵੀ ਉਹ ਵੀ ਕਰਪਸ਼ਨ ਦੀ ਗੰਗਾ 'ਚ ਨਹਾ ਰਹੇ ਨੇ।
ਉਹ ਵੀ ਨਹਾਏ ਰਹੇ ਨੇ। ਇਹਦੇ ਵਿੱਚ ਹੁਣ ਗੰਗਾ ਦੇ ਵਿੱਚ ਹੱਥ ਧੋ ਲਏ ਜਾਂ ਕਿਸੇ ਨੇ ਧੋ ਲਏ, ਇਹਦੇ ਵਿੱਚ ਫਰਕ ਕੀ ਆ?
ਠੀਕ ਹੈ।
ਪਰ ਜੇ ਉਹ ਨਾ ਹੋਣ ਫਿਰ ਆਵਾਜ਼ ਕੌਣ ਚੱਕੂ?
ਅੱਛਾ,
ਫਿਰ ਤਾਂ ਆਪਣੇ ਡਾਂਗਾਂ ਹੀ ਪੈਣਗੀਆਂ।
ਜੇ ਕਿਸਾਨ ਯੂਨੀਅਨ ਜੇ ਕਿਸਾਨ ਯੂਨੀਅਨਾਂ ਨਾ ਹੋਣ ਤਾਂ ਫਿਰ ਜਿਹੜੇ ਆਮ ਲੋਕਾਂ ਦੀ ਆਵਾਜ਼ ਹੈ ਉਹ ਕੌਣ ਚੱਕੂਗਾ?
ਉਹ ਕੌਣ ਚੱਕੂ ਜੀ?
ਬਹੁਤ ਵੱਡੀ ਗੱਲ ਹੈ।
ਲੀਡਰ ਇੱਕ ਕਿਸਾਨ ਨੂੰ ਵੀ ਲੀਡਰ ਤਾਂ ਚਾਹੀਦਾ ਹੀ ਆ।
ਬਿਲਕੁਲ ਬਿਲਕੁਲ।
ਉਹਨਾਂ ਦੇ ਕੋਲੇ ਹੁਣ ਚਾਹੇ ਤੁਸੀਂ ਕੋਈ ਵੀ ਪਾਰਟੀ ਲਾ ਲਓ, ਜੇ ਲੀਡਰ ਆ ਤਾਂ ਹੀ ਉਹਨਾਂ ਪਿੱਛੇ ਲੋਕ ਜਾਂਦੇ ਨੇ।
ਹਾਂ, ਵੀ ਜੇ ਉਹਨਾਂ ਦੀ ਜਿਹੜੀ ਪੋਲੀਟੀਕਲ
ਆਪਣੀ ਵੀ ਇੱਕ ਪਾਰਟੀ ਹੋਈ ਆ ਕਿਸਾਨ ਕਹਿ ਲਓ ਵੀ ਇੱਕ ਆਵਾਜ਼ ਚੱਕਣ ਵਾਲੀ।
ਹੂੰ ਇਹਨਾਂ 'ਚ ਚੰਗੇ ਮਾੜੇ ਹੋਏ ਵੀ ਸਕਦੇ ਨੇ।
ਚੰਗੇ ਮਾੜੇ ਹੋਏ ਹੁੰਦੇ ਨੇ ਜੀ, ਸਾਰੇ ਕਿਤੇ ਹੋਣਗੇ।
ਹਾਂਜੀ ਹਾਂਜੀ, ਕਿਉਂਕਿ ਇਨਸਾਨ ਨੇ ਸਾਰੇ।
ਹਾਂਜੀ, ਇਨਸਾਨ ਨੇ ਸਾਰੇ।
ਬਹੁਤ ਵੱਡੀ ਗੱਲ ਕਹੀ ਹੈ, ਬਹੁਤ ਧੰਨਵਾਦ ਸੁੱਖੀ ਜੀ।